ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਇੱਕ ਤੁਹਾਨੂੰ ਗੱਬਣ ਗਾਂ ਦਿਖਾਉਣੇ ਹੈਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਹੈਗੇ। ਜਿਹੜੀ ਵੀਡੀਓ ਬਣਾਈ ਆ, ਪਿੰਡ ਹੈਗਾ ਬਾਈ ਦਾ ਗੁੰਮਟੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਤੇ ਨੇੜੇ ਪਿੰਡ ਜੇ ਇਧਰੋਂ ਆਉਂਗੇ ਤਾਂ ਬਾਈ ਭਾਈ ਰੂਪਾ ਬਾਈ ਨੂੰ ਨੇੜੇ ਰਹਿ ਜਾਂਦਾ ਗਾ। ਇਧਰੋਂ ਦਿਆਲਪੁਰਾ ਮਿਰਜ਼ਾ ਵੀ ਨੇੜੇ ਰਹਿ ਜਾਂਦਾ, ਜਲਾਲ ਅਕਲੀਆ ਇਹ ਪਿੰਡ ਬਾਈ ਨੂੰ ਨੇੜੇ ਰਹਿ ਜਾਂਦਾ, ਸਲਾਬਤਪੁਰਾ ਵੀ ਬਾਈ ਨੂੰ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
99741 36497।
ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਬਾਈ ਇਹ ਵੈੜ?
ਇਹ ਤੀਜੇ ਸੂਏ ਸੂਣਾ ਹੈ ਨੇ।
ਤੀਜਾ ਸੂਆ ਸੂਣਾ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਹਫਤੇ ਤੋਂ ਵੱਧ ਲੈ ਜੂ।
ਹਫਤੇ ਤੋਂ ਵੱਧ ਲੈ ਜੂ ਬਾਈ ਕਹਿੰਦਾ। 5 ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਦੁੱਧ ਕਿੰਨਾ ਪਾਇਆ ਬਾਈ ਇਹਨੇ ਪਿਛਲੇ ਸੂਏ?
ਪਿਛਲੇ ਸੂਏ 30 ਲੀਟਰ।
ਠੀਕ ਹੈ ਬਾਈ।
30 ਲੀਟਰ ਚੋਇਆ ਵਾ ਆਪਣਾ।
ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਰਿਕਾਰਡ ਵੀ ਬਾਈ ਨੇ ਖੈਰ ਚੰਗਾ ਦੱਸਿਆਗਾ। ਬਾਈ ਕਹਿੰਦਾ ਹੱਥੀਂ ਵੀ ਚਵਾਈ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਤੁਸੀਂ ਮਸ਼ੀਨ ਲਾਉਂਦੇ ਸੀ ਬਾਈ, ਹਨਾ?
ਅਸੀਂ ਮਸ਼ੀਨ ਲਾਉਂਦੇ।
ਠੀਕ ਹੈ ਬਾਈ। ਤੇ ਮੁੱਲ ਬਾਈ ਇਹਦਾ ਕਿੰਨਾ ਗਾ?
ਮੁੱਲ 1.25 ਕਰਦੇ।
1,25,000 ਰੁਪਏ ਬਾਈ ਇਹਦਾ ਅੱਜ ਮੁੱਲ ਆ ਬਾਈ ਕਹਿੰਦਾ। ਬਾਕੀ ਆਏਗਾ ਇਹਦਾ ਮਾਣ ਤਾਣ ਆਪਾਂ ਕਰ ਦਿਆਂਗੇ। ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਆ ਬਾਈ, ਤੇ ਸੀਮਨ ਡਿਟੇਲ ਬਾਈ ਕਹਿੰਦਾ ਦੇ ਦਿਆਂਗੇ ਜੇ ਕੋਈ ਵੀ ਵੀਰ ਆਉਂਦਾ ਤਾਂ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ABF ਦੇ ਓਸਕਰ ਬੁੱਲ ਦੀ ਹੈ।
ਠੀਕ ਹੈ ਬਾਈ।